ਰਵਿੰਦਰ ਸਿੰਘ ਜਿਸ ਦਰਸ਼ਕ ਮੇਰਾ ਛੋਟਾ ਬ੍ਰਦਰ ਹੈ ਮੈਂ ਆਪਣੇ ਭੂਆ ਜੀ ਕੋਲੇ ਗਿਆ ਆਇਆ ਸੀਗਾ ਇਹਨੂੰ ਪੂਣਾ ਮੇਰੇ ਦੇੜੀ ਦੇ ਚਾਚਾ ਦੇ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਿਹਾ ਨਹੀਂ ਮੈਂ ਭੂਆ ਕੋਲ ਗਿਆ ਕਿਹਾ ਵੀ ਤੇਰੇ ਭਰਾ ਦੇ ਸੱਟਾ ਲਾਤੀ ਆ ਆਪਸੇ ਦਾ ਫੋਨ ਆਇਆ ਵੀ ਉਹ ਕੰਦਾ ਉਹਨੂੰ ਲੈ ਜਾ ਚੱਕ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਵੀ ਲੱਭਦੇ ਰਹੇ ਮੈਂ ਵੀ ਭੂਆ ਕੋਲ ਆਇਆ ਆਣ ਕੇ ਜੱਬੂ ਵਾਲਾ ਆ ਮੇਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਦੇ ਕੋਲੋਂ ਲੱਭਾ ਉੱਥੇ ਵੱਡਿਆ ਪਰ ਇਨਾਂ ਨੇ ਸਾਹ ਚੱਲਦੇ ਸੀ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ ਬੰਦਿਆਂ ਦੇ ਨਾਮ ਦੱਸੇ ਉਹਨੇ ਇੱਥੇ ਆਣ ਕੇ ਘੰਟਾ ਹੀ ਜਾਂ ਨਿਕਲ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਕੋਈ ਕਿਤਾ ਕੋਈ ਰੰਜੀ ਸੀ ਇਹ ਨਹੀਂ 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 ਹਜੇ ਤਾਂ ਪਾ ਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰੰਜੀ ਸੀ ਕੋਈ ਨਹੀਂ ਇਨਾਂ ਦੀ ਕੱਟੇ ਦੇ ਘੁੰਮਦੇ ਆਈ ਸਵੇਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚ ਸ਼ਟਡਾਉਂਦਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ ਪਰਸੋ ਵੀ ਕਹਿੰਦਾ ਮੇਰੇ ਭਰਾ ਨੂੰ ਆਨੇ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਇਹਦੀ ਤੂੰ ਲੈ ਕੇ ਜਾ ਜੋ ਆਕਰ ਨਾਲੇ ਸਾਡਾ ਨੂੰ ਸਾਡਾ ਸਕੂਲੇ ਨਾਲੇ ਤੂੰ ਭਾਂਜਾ ਆਪਦੇ ਨੂੰ ਛੱਡਿਆ ਕਿਹੜੀ ਕੰਟਰੀ ਕੋ ਬਾਹਰ ਹੈ ਮੁੰਡਾ ਦੁਬਈ ਤੋਂ ਦੁਬਈ ਤੋਂ ਬਾਹਰ ਕਿੰਨਾ ਟਾਈਮ ਹੈ ਪਾਲ ਹੋਏ ਬਰਵਾ ਨੂੰ 2 ਮਹੀਨੇ ਹੋ ਗਏ ਹਾਂਜੀ ਨਾਮ ਕੀ ਹੈ ਨਪੁਰੇ ਮਿਲਦੇ ਸਿਕ ਦਾ ਜਸਵਿੰਦਰ ਸਿੰਘ ਕਿਹੜੇ ਪਿੰਡ ਤੋਂ ਵਾਸੀ ਹੈ ਖੁਤਵੀਵਾਲ ਤੋਂ ਉਮਰ ਕਿੰਨੇ ਕੋ ਉਮਰ 29 ਸਾਲ ਹੈ ਮੰਗ ਕੰਨਿਚੇ ਨਾ ਪਰ ਉਹ ਕੋਈ ਮੰਗ ਅਸੀਂ ਤਾਂ ਇਨਸਾਫ ਹੀ ਚਾਹੁੰਨੇ ਇਦਾਂ ਦੇ ਬੰਦਿਆਂ ਨੂੰ ਜੀ ਕਰਕ ਤੋਂ ਕਰਕ ਸਜ਼ਾ ਚਾਹੀਦੀ ਹੈ ਜਿਹੜੇ ਛੋਟੀ ਜੀ ਉਹਦੀ ਗੁੱਡੀਆ ਵਾ ਉਹਦੇ ਲਾਭ ਨੇ ਕਰਤ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿੱਥੋਂ ਲੁਪੂਗੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਮੇਰਾ ਨਾਮ ਸੁਖਦੇਵ ਸਿੰਘ ਆ ਕੀ ਲੱਗਦੇ ਤੁਹਾਡੇ ਜੀ ਦੀ ਦਿੱਖ ਵੀ ਕੀ ਜੈ ਲੱਗਦਾ ਸਭਾ ਏ ਮੈਨੂੰ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 10:30 ਵਜੇ ਕਿ ਮੰਗੇ ਦੇ ਬੰਦੇ ਦਾ ਨਾਮ ਅੰਦਾ ਸੀ ਉਸ ਤੋਂ ਛੋਟਾ ਨਾ ਗੀਦੀ ਦਿੱਤ ਹੋਈ ਆ ਜੇ ਉਹਦੇ ਸੱਟ ਲੱਗ ਗਿਆ ਤੇ ਮੈਨੂੰ ਫੋਨ ਆਇਆ ਤਾਂ ਉਹਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤਾਂ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਇਹ ਉਹਨਾਂ ਦੀ ਦਿੱਤ ਹੋ ਗਈ ਇੱਥੇ ਬੰਦੇ ਹੁੰਦਾ ਇਹੁੰਦਾ ਜੱਬਵਾਲ ਦੇ ਸਕੂਲ ਸਾਹਮਣੇ ਕੋਲੋਂ ਰਾਮੇ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਆਦਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਅਸੀਂ ਡਾਕਟਰ ਦੁੱਤਰ ਹਾਂਜੀ ਵੱਡੇ ਵੱਜੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਮੰਗਦੇ ਮੰਗਦੇ ਇਨਸਾਫ ਦੀ ਕਰਦੇ ਕੋਈ ਨਹੀਂ ਰੰਜਿਸ਼ ਵੀ ਸੀ ਨੌਜਵਾਨ ਦੀ ਕਿਸੇ ਨੌਕਰੀ ਲੈ ਨਹੀਂ ਰੰਜਿਸ਼ ਇੱਕ ਇਕੱਠੇ ਘੁੰਮਦੇ ਸੀਗੇ ਅਸੀਂ ਦੋ ਹਾਂ ਦੋਸਤ ਪਿੰਡ ਸਾਡਾ ਪਰਿਵਾਰੀ ਤਕਰੀਬਨ ਹੁੰਦਾ ਉਦਾਂ ਮਤਲਬ ਇੱਕ ਦੂਜੇ ਦੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਗੱਲ ਕਿ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ ਉਹ ਮੁੱਢ ਇੱਕ ਜਸਵਿੰਦਰ ਸਿੰਘ ਪੁੱਤ ਬਲਬੀਰ ਸਿੰਘ ਵਾਸੀ ਕੁਤਬੀਵਾਲ ਜਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿ ਉਹ ਰਸਤਾ ਲੈ ਕੇ ਆਏ ਸੀ ਜਿਹੜਾ ਰਾਤ ਲੈ ਕੇ ਆਇਆ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਜੇ ਪਤਾ ਕਰ ਰਹੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਬੰਦੀ ਕਾਰਵਾਈ ਕੀਤੀ ਜਾਏਗੀ